ਸਤਿ ਸ਼੍ਰੀ ਅਕਾਲ ਜੀ। ਅੱਜ LIFELINE ORGANISATION ਵੱਲੋਂ ਸਾਡੇ ਟੀਮ ਮੈਂਬਰਸ ਦੇ ਨਾਲ ਮਨੁੱਖਤਾ ਦੀ ਸੇਵਾ ਸੁਪਨਿਆਂ ਦੇ ਘਰ ਬਾਈ ਗੁਰਪ੍ਰੀਤ ਸਿੰਘ ਉਹਨਾਂ ਦੇ ਕੋਲ ਅਸੀਂ ਅੱਜ ਪੁੱਜੇ ਹਾਂ। ਦੀਵਾਲੀ ਦਾ ਤਿਉਹਾਰ ਹੈ। ਇਸ ਦਿਨਾਂ ਦੇ ਵਿੱਚ ਅਸੀਂ ਆਪਣੇ ਆਪਣੇ ਘਰਾਂ, ਸ਼ਹਿਰਾਂ ਜਾਂ ਕਿਤੇ ਫੈਮਿਲੀ ਮੈਂਬਰਸ ਦੇ ਨਾਲ ਵੀ ਬਾਹਰ ਦੂਰ ਦੂਰ ਮਨਾਉਣ ਜਾਂਦੇ ਹਾਂ। ਅਤੇ ਅਸੀਂ ਟੀਮ ਮੈਂਬਰਸ ਦੇ ਕੁਛ ਨੌਜਵਾਨਾਂ ਨੇ ਇਹ ਫੈਸਲਾ ਲਿਆ ਕਿ ਅਸੀਂ ਇਸ ਵਾਰ ਜਿਹੜੀ ਦੀਵਾਲੀ ਹੈ, ਅਸੀਂ ਮਨੁੱਖਤਾ ਦੀ ਸੇਵਾ ਸਨੁ ਸੁਪਨਿਆਂ ਦੇ ਘਰ ਬਾਈ ਗੁਰਪ੍ਰੀਤ ਉਹਨਾਂ ਦੇ ਕੋਲ ਜਾ ਕੇ ਮਨਾਵਾਂਗੇ। ਅਤੇ ਇਸ ਦੇ ਨਾਲ ਮੇਰੇ ਨਾਲ ਟੀਮ ਮੈਂਬਰਸ। ਅਤੇ ਫਾਈਨਲੀ ਜਦੋਂ ਅਸੀਂ ਉੱਥੇ ਪਹੁੰਚਦੇ ਹਾਂ ਅਤੇ ਗੱਡੀ ਪਾਰਕ ਕਰਨ ਤੋਂ ਬਾਅਦ ਸਾਡੇ ਛੋਟੇ ਵੀਰ ਸਹਿਜ ਦਰਦੀ ਜੀ ਆਪਣਾ ਅਤੇ ਨਾਲ ਤਰੁਣ ਸ਼ਰਮਾ, ਕਰਨ ਮਿਨਹਾਸ ਸੇਵਾ ਲੈ ਕੇ ਗੱਡੀ ਦੇ ਵਿੱਚੋਂ ਚੱਕ ਕੇ ਜੋ ਵੀ ਸਾਡੇ ਵੱਲੋਂ ਤਿਲ ਫੁੱਲ ਭੇਟਾਂ ਪਰਮਾਤਮਾ ਦੀ ਦਇਆ ਵੱਲੋਂ ਜਾਂ ਭਰਾਵਾਂ ਨੇ ਜੋ ਵੀ ਕੀਤਾ, ਉਹ ਅਸੀਂ ਲੈ ਕੇ ਇੱਥੇ ਪੁੱਜੇ ਹਾਂ। ਕਿਉਂਕਿ ਬਾਈ ਦੀ ਵੀਡੀਓ ਦੇਖੀ ਸੀ ਕਿ ਦੁੱਧ ਦੀ ਲੋੜ ਆ, ਬਟ ਅਸੀਂ ਉਸ ਲੈਵਲ 'ਤੇ ਨਹੀਂ ਕਰ ਸਕੇ ਕਿਉਂਕਿ ਐਕਚੁਅਲੀ ਹੜ੍ਹਾਂ ਪੀੜਤਾਂ ਦੇ ਕਾਰਨ ਵੀ ਸਾਰਾ ਕੁਛ ਹੋਣ ਕਰਕੇ ਬਜਟ ਦੇ ਵਿੱਚ ਵੀ ਸਾਰਾ ਕੁਛ ਦੇਖਣਾ ਪੈਂਦਾ ਹੈ। ਸੋ ਅਸੀਂ ਸੁਪਨਿਆਂ ਦੇ ਘਰ ਦੇ ਵਿੱਚ ਹੁਣ ਪਹੁੰਚ ਚੁੱਕੇ ਹਾਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੱਗੇ ਆਫਿਸ ਦੇ ਵਿੱਚ ਐਂਟਰੈਂਸ ਕਿ ਜਿੱਦਾਂ ਸਿੱਧਾ ਅਸੀਂ ਸਮਾਨ ਨਹੀਂ ਜਮ੍ਹਾਂ ਕਰਾ ਸਕਦੇ, ਪਹਿਲਾਂ ਤੁਹਾਡੀ ਸਲਿੱਪ ਇੱਥੇ ਸਾਹਮਣੇ ਕੱਟੀ ਜਾਏਗੀ। ਜਿਵੇਂ ਕਿ ਇਹ ਤੁਸੀਂ ਦੇਖ ਰਹੇ ਹੋ ਸਾਹਮਣੇ ਬਾਈ ਸਿਮਰਤ ਦਰਦੀ ਜੀ ਪਰਚੀ ਕਟਾ ਰਹੇ ਆ, ਉਹ ਸਾਰਾ ਨੋਟ ਡਾਊਨ ਕਰਦੇ ਆ ਅਤੇ ਉਸ ਤੋਂ ਬਾਅਦ ਆਫਿਸ ਦੇ ਵਿੱਚ ਵੇਟ ਕੀਤੀ ਜਾਂਦੀ ਹੈ। ਆਫਿਸ ਦੇ ਵਿੱਚ ਵੇਟ ਕਰਨ ਉਪਰੰਤ ਅਸੀਂ ਬਾਈ ਉਹਨਾਂ ਨਾਲ, ਗੁਰਪ੍ਰੀਤ ਉਹਨਾਂ ਦੇ ਕੋਲੋਂ ਸੇਵਾ ਲਈ ਸੀ ਕਿ ਅਸੀਂ ਅੱਜ ਦਾ ਮਤਲਬ ਦਿਨ ਅਸੀਂ ਇੱਥੇ ਸੇਵਾ ਕਰਨਾ ਚਾਹੁੰਦੇ ਹਾਂ। ਅਸੀਂ ਸੁਪਨਿਆਂ ਦੇ ਘਰ ਦੇ ਵਿੱਚ ਬੈਠੇ ਬਾਈ ਉਹਨਾਂ ਦੀ ਵੇਟ ਕਰ ਰਹੇ ਸੀ। ਬਾਈ ਉੱਥੋਂ ਵੇਟ ਕਰਨ ਉਪਰੰਤ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਡਾਇਲਸਿਸ ਸੈਂਟਰ ਹੈ ਕਿ ਜਿਵੇਂ ਕਿ ਕਿਡਨੀ ਦੀ ਪ੍ਰੋਬਲਮ ਦੇ ਕਾਰਨ ਇੱਥੇ ਸਪੈਸ਼ਲਿਸਟ ਆਉਂਦੇ ਨੇ ਅਤੇ ਸਾਹਮਣੇ ਟੈਂਪਰੇਰੀ ਵਾਰਡ ਹੈ ਜਿੱਥੇ ਕੁਛ ਕੁ ਮਰੀਜ਼ਾਂ ਨੂੰ ਕੁਛ ਕੁ ਦਿਨਾਂ ਲਈ ਰੱਖਿਆ ਜਾਂਦਾ।
ਇਹ ਕੈਂਪ 'ਚ ਜਿਹੜੇ ਪੇਸ਼ੈਂਟ ਨਵੇਂ ਆਉਂਦੇ ਆ, ਉਹ ਡਾਕਟਰ ਉਹਨਾਂ ਨੂੰ ਦੇਖ ਕੇ ਉਹਨਾਂ ਸਟੇ ਲੈ ਲੈਂਦੇ ਪੰਦਰਾਂ ਤੋਂ ਵੀਹ ਦਿਨ ਦਾ, ਤੇ ਉਹਨਾਂ ਨੂੰ ਇੱਥੇ ਕੈਂਪ ਦੇ ਵਿੱਚ ਭੇਜ ਦਿੰਦੇ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ। ਜਿਹੜੇ ਨਵੇਂ ਬੰਦੇ ਆਉਂਦੇ ਉਹਨਾਂ ਲਈ?
ਨਵੇਂ ਆਉਂਦੇ ਕੈਂਪ 'ਚ ਮਰੀਜ਼, ਨਵੇਂ ਪੇਸ਼ੈਂਟ।
ਠੀਕ ਹੈ। ਉੱਦਾਂ ਮੰਗਲਵਾਰ ਨੂੰ ਕੈਂਪ ਆ?
ਹਾਂਜੀ, ਮੰਗਲਵਾਰ ਨੂੰ ਕੈਂਪ।
ਠੀਕ ਠੀਕ ਹੈ ਜੀ।
ਅੱਛਾ, ਉਹਨਾਂ ਦਾ ਇੱਕ ਕੁਆਰੰਟਾਈਨ ਪੀਰੀਅਡ ਹੁੰਦਾ ਉਹਨਾਂ ਦਾ, ਉਸ ਹਿਸਾਬ ਨਾਲ ਉਹਨਾਂ ਨੇ ਉਹ ਸਟਾਰਟਿੰਗ 'ਚ ਕੁਆਰੰਟਾਈਨ।
ਉੱਦਾਂ ਠੀਕ ਠੀਕ। ਤੇ ਉੱਦਾਂ ਆਪਣੇ ਕੋਲ ਇੱਥੇ ਟੋਟਲ ਕਿੰਨੇ ਕੁ ਮਰੀਜ਼ ਹੈਗੇ ਹੈਗੇ ਛੇ ਸੱਤ ਸੌ ਬੰਦੇ ਹੋਣੇ ਆ?
ਮਰੀਜ਼ ਤਾਂ ਜੀ ਸਾਢੇ ਅੱਠ ਸੌ ਬੰਦਾ ਹੈਗਾ ਜੀ ਅੰਦਰ।
ਸਾਢੇ ਅੱਠ ਸੌ। ਠੀਕ। ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਸੇਵਾ ਕਰਦਿਆਂ ਨੂੰ?
ਵਿੱਚ ਮੈਨੂੰ ਤਾਂ ਦੂਜਾ ਸਾਲ ਹੋ ਗਿਆ ਜੀ।
ਦੂਜਾ ਸਾਲ ਹੋ ਗਿਆ। ਠੀਕ। ਤੇ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਕੁਛ ਉੱਥੇ ਜਿਹੜੇ ਪੇਸ਼ੈਂਟਾਂ ਨਾਲ ਗੱਲਬਾਤ ਕੀਤੀ, ਦੇਖੋ ਮੈਂਟਲੀ ਕਿੰਨੇ ਅਪਸੈਟ ਨੇ। ਇਹ ਸਾਡੀ ਭੈਣ ਹੈ ਜੋ ਕਿ ਭਗਤ ਸਿੰਘ ਦੇ ਬਾਰੇ ਸਾਨੂੰ ਗੱਲਾਂ ਦੱਸ ਰਹੀ ਹੈ ਕਿ ਕਿ ਮੈਂ ਭਗਤ ਸਿੰਘ ਦੇ ਰਿਲੇਟਿਵਸ ਦੇ ਵਿੱਚੋਂ ਹਾਂ। ਅਤੇ ਕੁਝ ਇੱਥੇ ਹੋਰ ਵੀ ਪੇਸ਼ੈਂਟ ਜੋ ਸਾਨੂੰ ਕਹਿੰਦੇ ਕਿ ਅਸੀਂ ਗਾਣਾ ਗਾਣਾ ਚਾਹੁੰਦੇ ਹਾਂ, ਅਸੀਂ ਆਹ ਕਰਨਾ ਚਾਹੁੰਦੇ ਹਾਂ, ਬਟ ਇਹ ਮੈਂਟਲੀ ਸਾਰੇ ਪ੍ਰਿਪੇਅਰ ਨਹੀਂ ਹੈਗੇ। ਆ ਬਾਈ ਸਾਡੇ ਨਾਲ ਗੱਲਾਂ ਬਾਤਾਂ ਕਰਦਾ ਰਿਹਾ, ਇਹਨਾਂ ਨੇ ਸਾਡਾ ਫੋਨ ਮਤਲਬ ਕੀਤੀ। ਅਤੇ ਇਹ ਉਹ ਲੋਕ ਨੇ ਜਿਹੜੇ ਸੇਵਾ ਵੀ ਕਰ ਰਹੇ ਨੇ। ਆ ਬਾਈ ਹੁਣੀ ਵੀ ਅਸੀਂ ਦੇਖੇ ਸਾਰਿਆਂ ਦੀ ਇਹਨਾਂ ਦੀ ਚਾਹ ਪਾਣੀ ਦਾ, ਨਵਾਉਣ ਦਾ, ਏ ਟੂ ਜ਼ੈਡ ਸਾਰਾ ਕੁਛ ਇਹ ਬਾਈ ਹੁਣੀ ਸੇਵਾ ਕਰਦੇ ਨੇ।
ਜਿੱਦਾਂ ਕਿ ਤੁਸੀਂ ਦੇਖਿਆ ਕਿ ਇਹ ਸਾਰੇ ਜਣੇ ਸੇਵਾ ਕਰਦੇ ਨੇ ਅਤੇ ਜਦੋਂ ਕੁਛ ਕੁ ਜਿਹੜੇ ਬੰਦੇ ਜਿਹੜੇ ਮੈਂਟਲੀ ਜ਼ਿਆਦਾ ਅਪਸੈਟ ਨੇ ਅਤੇ ਉਹਨਾਂ ਨੂੰ ਇਹਨਾਂ ਦੇ ਟੀਮ ਮੈਂਬਰਸ ਦੇਖੋ, ਤੁਸੀਂ ਦੇਖ ਸਕਦੇ ਹੋਣੇ ਬਾਈ ਹੁਣੀ ਕਿੱਦਾਂ ਉਹਨਾਂ ਨੂੰ ਫੜ ਕੇ ਲਿਜਾ ਰਹੇ ਨੇ। ਦੇਖਣ ਨੂੰ ਮਤਲਬ ਥੋੜ੍ਹੇ ਜਿਹੇ ਇੱਦਾਂ ਲੱਗਦੇ ਕਿ ਠੀਕ ਨੇ, ਬਟ ਨਹੀਂ, ਮੈਂਟਲੀ ਬਹੁਤ ਅਪਸੈਟ ਨੇ। ਬਾਈ ਨਾਲ ਅਸੀਂ ਗੱਲਬਾਤ ਵੀ ਕੀਤੀ ਸੀ। ਅਤੇ ਉਸ ਤੋਂ ਬਾਅਦ ਅਸੀਂ ਪਹੁੰਚ ਜਾਂਦੇ ਹਾਂ ਸੁਪਨਿਆਂ ਦੇ ਘਰ ਦੇ ਅੰਦਰ, ਜਿੱਥੇ ਕਿ ਮਨੁੱਖਤਾ ਦੀ ਸੇਵਾ ਅਤੇ ਸਭ ਤੋਂ ਵੱਡੀ ਸੇਵਾ ਦਾ ਬੋਰਡ ਲੱਗਾ ਹੈ। ਇੱਥੋਂ ਸਾਡੀ ਸੇਵਾ ਸ਼ੁਰੂ ਹੋਣੀ ਹੈ। ਮੇਰੀ ਟੀਮ ਮੈਂਬਰਸ ਮੇਰੇ ਨਾਲ ਨੇ ਅਤੇ ਅੱਜ ਅਸੀਂ ਸੇਵਾ ਇੱਥੇ ਸ਼ੁਰੂ ਕਰਾਂਗੇ। ਸੇਵਾ ਕੀ ਹੈ, ਅਸੀਂ ਅੱਗੇ ਜਾ ਕੇ ਦੱਸਾਂਗੇ। ਅਤੇ ਉਸ ਤੋਂ ਬਾਅਦ ਥੋੜ੍ਹੀ ਦੇਰ ਵੇਟ ਕਰਨ ਤੋਂ ਬਾਅਦ ਅਸੀਂ ਦੇਖਿਆ ਕਿ ਸਾਹਮਣੇ ਗੁਰੂ ਘਰ ਵੀ ਹੈ, ਜਿੱਥੇ ਮਤਲਬ ਮਾਵਾਂ ਭੈਣਾਂ ਦਾ ਜਿਹੜਾ ਏਰੀਆ ਅਲੱਗ ਹੈ, ਵੀਰਾਂ ਦਾ ਅਤੇ ਨਿਆਣਿਆਂ ਦਾ ਅਲੱਗ ਹੈ। ਅਤੇ ਸਾਹਮਣੇ ਅਸੀਂ ਗੁਰੂ ਮਹਾਰਾਜ ਦੇ ਮੂਹਰੇ ਨਤਮਸਤਕ ਹੋ ਕੇ ਆਪਣੀ ਸੇਵਾ ਦੀ ਹਜ਼ੂਰੀ ਦੇ ਵਿੱਚ ਅਸੀਂ ਉਹਨਾਂ ਨੂੰ ਸੇਵਾ ਸਟਾਰਟ ਕਰਦੇ ਹਾਂ, ਮਹਾਰਾਜ ਤੋਂ ਪ੍ਰਵਾਨਗੀ ਲੈਂਦੇ ਹੋਏ। ਇੱਧਰਲੇ ਪਾਸੇ ਬਾਈ ਉਹਨਾਂ ਨੇ ਬਹੁਤ ਹੀ ਵਧੀਆ M B B S specialist hospital ਹੈ, ਜਿਹਦੇ ਵਿੱਚ ਬਹੁਤ ਹੀ ਨੇਕ ਡਾਕਟਰਸ ਨੇ, ਬਹੁਤ ਹੀ ਵਧੀਆ ਸਭ ਕੁਛ ਹੈ। ਅਤੇ ਇੱਧਰ ਉਹ ਸ਼ੈੱਡਾਂ ਦਾ ਕੰਮ ਚੱਲ ਰਿਹਾ, ਰਿਪੇਅਰ ਹੋ ਰਹੀ ਹੈ, ਕਿਉਂਕਿ ਬਾਰਿਸ਼ਾਂ ਦੇ ਕਾਰਨ ਉੱਥੋਂ ਸਾਰਾ ਕੁਛ ਰਿਪੇਅਰ ਕਰਵਾ ਰਹੇ ਨੇ, ਨਾਲ ਦੀ ਨਾਲ ਕੰਸਟਰਕਸ਼ਨ ਵਰਕ ਵੀ ਚੱਲਦਾ। ਅਤੇ ਸਾਡੇ ਟੀਮ ਮੈਂਬਰਸ ਦੇਖੋ, ਜਿਹੜੇ ਵਿਚਾਰੇ ਅਪਾਹਜ ਨੇ, ਜਿਹੜੇ ਨਹੀਂ ਅਨਕੋਂਸ਼ੀਅਸ ਹੀ ਨੇ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹੋਏ ਸਾਡੇ ਟੀਮ ਮੈਂਬਰਸ, ਕਿਉਂਕਿ ਉਹ ਸਾਰੇ ਬਹੁਤ ਖੁਸ਼ ਹੁੰਦੇ ਨੇ ਇਹਨਾਂ ਦੇ ਨਾਲ ਜਦੋਂ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਐਜ਼ ਆ ਇਹ ਸਾਨੂੰ ਫੈਮਿਲੀ ਮੈਂਬਰ ਸਮਝਦੇ ਨੇ, ਜੱਫੀਆਂ ਪਾਉਂਦੇ ਨੇ, ਬਹੁਤ ਵਧੀਆ ਟਰੀਟ ਕਰਦੇ ਨੇ। ਫਿਰ ਉਸ ਤੋਂ ਬਾਅਦ ਅਸੀਂ ਚਲੇ ਜਾਂਦੇ ਹਾਂ ਸੇਵਾ ਦੇ ਲਈ। ਇਹ ਸੇਵਾ ਸੀ ਸਾਡੀ ਅੱਜ ਦੀ, ਰਜਾਈਆਂ ਕੱਢਣੀਆਂ ਸੀ ਅਤੇ ਉਹਨਾਂ ਨੂੰ ਧੁੱਪਾਂ ਲਵਾ ਕੇ ਜਿਹੜੀਆਂ ਸਾਫ਼ ਸੀ ਉਹਨਾਂ ਨੂੰ ਰੱਖਣਾ ਸੀ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਸਹੀ ਤਰੀਕੇ ਨਾਲ ਟਿਕਾ ਕੇ ਉਹਨਾਂ ਬਜ਼ੁਰਗਾਂ ਤੱਕ ਦੇਈਆਂ ਜਾਣੀਆਂ ਸੀ ਅਤੇ ਜਿਹੜੇ ਜਿੰਨੇ ਵੀ ਉੱਥੇ ਮੈਂਬਰਸ ਰਹਿ ਰਹੇ ਨੇ ਉਹਨਾਂ ਤੱਕ ਅਸੀਂ ਪਹੁੰਚਦੀਆਂ ਕਰਨੀਆਂ ਸੀ। ਅਤੇ ਸਾਡੇ ਟੀਮ ਮੈਂਬਰਸ ਬਹੁਤ ਹੀ ਉਤਸ਼ਾਹ ਦੇ ਨਾਲ ਇਹ ਸੇਵਾ ਨਿਭਾ ਰਹੇ ਸੀ। ਜਿੱਦਾਂ ਜਿੱਦਾਂ ਅਸੀਂ ਇਹਨਾਂ ਨੂੰ ਕਹਿ ਰਹੇ ਸੀ, ਉੱਦਾਂ ਹੀ ਸਾਰੇ ਮੇਰੇ ਵੀਰ ਕੰਮ ਕਰ ਰਹੇ ਸੀ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਨਾਲ ਸਾਡੇ ਸੀਗੇ ਬਾਈ ਗੁਰਪਾਲ ਸਿੰਘ ਜੀ। ਇਹ ਸਾਨੂੰ ਬਾਈ ਗੁਰਪ੍ਰੀਤ ਉਹਨਾਂ ਵੱਲੋਂ ਹੀ ਪ੍ਰੋਵਾਈਡ ਕੀਤੇ ਗਏ ਸੀ ਕਿ ਇਹਨਾਂ ਨੇ ਸਾਨੂੰ ਦੱਸਣਾ ਸੀ ਕਿ ਸਮਾਨ ਕਿਹੜਾ ਕਿੱਥੇ ਕਿੱਥੇ ਪਿਆ ਹੈ ਅਤੇ ਕਿੱਥੇ ਕਦੋਂ ਰੱਖਣਾ, ਕਿਉਂਕਿ ਅਸੀਂ ਵੀ ਬਾਈ ਉਹਨਾਂ ਦੇ ਨਾਲ ਜੁੜੇ ਨੂੰ ਮੈਨੂੰ ਵੀ ਜ਼ਿਆਦਾ ਟਾਈਮ ਨਹੀਂ ਹੋਇਆ, ਬਟ ਹਾਂ ਅਸੀਂ ਬਾਈ ਉਹਨਾਂ ਦੀ ਬਹੁਤ ਚੀਜ਼ਾਂ ਦੇਖ ਕੇ ਇੰਸਪਾਇਰ ਹੋਏ ਹਾਂ। ਅਸੀਂ ਆਪਣੀ ਔਰਗਨਾਈਜੇਸ਼ਨ ਦੇ ਨਾਲ ਬਾਈ ਉਹਨਾਂ ਦੇ ਨਾਲ ਜੁੜ ਕੇ ਅਸੀਂ ਕਰ ਰਹੇ ਹਾਂ। ਅਸੀਂ ਇਸ ਵੀਡੀਓ ਰਾਹੀਂ ਵੀ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ, ਤੁਹਾਨੂੰ ਕਿਤੇ ਵੀ ਕਿਤੇ ਵੀ ਕਿੱਥੇ ਵੀ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਹੈ, ਬਟ ਹੋਵੇ ਜੈਨੂਅਨ, ਕੋਈ ਇਹ ਨਹੀਂ, ਕਿਉਂਕਿ ਬਹੁਤ ਲੋਕ ਇੰਸਟਾਗ੍ਰਾਮ ਫੇਸਬੁੱਕ 'ਤੇ ਮੈਸੇਜ ਕਰਦੇ ਨੇ ਜੋ ਕਿ ਨਜਾਇਜ਼ ਤੰਗ ਕਰਦੇ ਨੇ ਕਿ ਸਾਡਾ ਐ ਉਹ ਆ, ਉਹ ਬਿਲਕੁਲ ਨਾ ਕਰੋ। ਉਸ ਤੋਂ ਬਾਅਦ ਸੇਵਾ ਕਰਨ ਤੋਂ ਬਾਅਦ, ਧੁੱਪ ਲਵਾਉਣ ਤੋਂ ਬਾਅਦ, ਕੁਛ ਟਾਈਮ ਬਾਅਦ ਇਹਨਾਂ ਜਿਹੜੀਆਂ ਸਹੀ ਰਜਾਈਆਂ ਸੀ, ਕੰਬਲ ਸੀ, ਗੱਦੇ ਸੀ, ਵਿੱਚ ਬੱਚਿਆਂ ਦੇ ਵੀ ਕੰਬਲ ਸੀ, ਗੱਦੇ ਸੀ, ਉਹਨਾਂ ਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਤਹਿ ਲਵਾ ਕੇ ਆਪਣੀ ਥਾਂ 'ਤੇ ਵਧੀਆ ਤਰੀਕੇ ਨਾਲ ਰੱਖਦੇ ਹੋਏ ਉਹਨਾਂ ਨੂੰ ਵਧੀਆ ਤਰੀਕੇ ਨਾਲ ਰੱਖਿਆ ਗਿਆ। ਤੁਸੀਂ ਦੇਖ ਸਕਦੇ ਹੋ ਸਾਡੇ ਟੀਮ ਮੈਂਬਰਸ ਕਿੰਨੇ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਹੇ ਆ ਅਤੇ ਇਕੱਲੀ ਇਕੱਲੀ ਰਜਾਈ ਦੀ ਵੀ ਤੁਸੀਂ ਦੇਖ ਸਕਦੇ ਹੋ, ਨੀਅਰ ਅਬਾਊਟ ਇਹ ਅੱਠ ਸੌ ਪਲੱਸ ਰਜਾਈ ਹੋ ਸ ਹੋਣੀ ਹੈ, ਅਤੇ ਜਿਹੜੇ ਕਿ ਸਾਨੂੰ ਕਰਦਿਆਂ ਨੂੰ ਦੁਪਹਿਰ ਹੋ ਚੁੱਕੀ ਹੈ। ਅਸੀਂ ਸਵੇਰੇ ਪੰਜ, ਸਾਢੇ ਪੰਜ, ਛੇ ਵਜੇ ਦੇ ਉੱਥੇ ਪੁੱਜੇ ਹੋਏ ਸੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਾਈਡਾਂ 'ਤੇ ਵੀ ਜਿਵੇਂ ਆਹ ਸਮਾਨ ਖਿਲ ਰਿਹਾ ਹੋਇਆ ਸੀ, ਇਹਦੇ ਵਿੱਚ ਮਤਲਬ ਕਈ ਰਜਾਈਆਂ ਦੇ ਛਾੜ ਸੀ। ਸਾਡੀ ਟੀਮ ਮੈਂਬਰਸ ਨੇ ਉਹਨਾਂ ਨੂੰ ਵੀ ਗੱਠਾਂ ਦਾ ਰੂਪ ਦੇ ਕੇ ਮਤਲਬ ਪ੍ਰੋਪਰ ਤਰੀਕੇ ਨਾਲ ਬੰਨ੍ਹ ਕੇ ਇੱਕ ਸਾਈਡ ਦੇ ਉੱਤੇ ਰੱਖਿਆ ਗਿਆ ਕਿ ਤਾਂ ਕਿ ਜੋ ਕਿ ਜਦੋਂ ਵੀ ਬਾਈ ਹੁਣੀ ਇਸ ਚੀਜ਼ ਨੂੰ ਵਰਤੋਂ ਦੇ ਵਿੱਚ ਲਿਆਉਣ, ਕਿ ਸਾਂਭ ਸੰਭਾਲ ਕੇ ਇਸ ਚੀਜ਼ ਨੂੰ ਵਧੀਆ ਤਰੀਕੇ ਨਾਲ ਵਰਤਿਆ ਜਾ ਸਕੇ। ਫਿਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਸਫਾਈ ਵੀ ਕੀਤੀ ਗਈ। ਜਿਹੜੀ ਉੱਪਰ ਉਹਦੇ ਤਰਪਾਲ ਪਾਣੀ ਸੀ, ਉਹਨੂੰ ਅੱਛੀ ਤਰੀਕੇ ਨਾਲ ਸਾਫ਼ ਕਰਕੇ ਤਾਂ ਕਿ ਜਿਹੜੀ ਚੀਜ਼ ਹੈ ਸਾਫ਼ ਸੁਥਰੀ ਰਹੇ, ਸਾਡੇ ਬਜ਼ੁਰਗਾਂ ਨੂੰ, ਸਾਡੀਆਂ ਮਾਵਾਂ ਅਤੇ ਸਾਡੀਆਂ ਭੈਣਾਂ ਨੂੰ ਸਹੀ ਤਰੀਕੇ ਨਾਲ ਸਮਾਨ ਸਾਰਾ ਪ੍ਰੋਪਰ ਤਰੀਕੇ ਨਾਲ ਮਿਲ ਸਕੇ, ਕਿਉਂਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਦੀ ਦੇ ਦਿਨ ਸ਼ੁਰੂ ਹੈ। ਲੰਗਰ ਦੀ ਸੇਵਾ ਸਟਾਰਟ ਹੋਈ ਹੈ। ਸਾਰੇ ਬਜ਼ੁਰਗ ਬੈਠ ਕੇ ਇੱਥੇ ਲੰਗਰ ਛਕ ਰਹੇ ਸੀ। ਜਿੰਨੇ ਵੀ ਅਸੀਂ ਵੀਡੀਓ ਦੇ ਵਿੱਚ ਤੁਸੀਂ ਦੇਖੇ ਹੈ, ਤੁਸੀਂ ਸਾਹਮਣੇ ਦੇਖ ਸਕਦੇ ਹੋ ਸਾਡੇ ਡਾਕਟਰ ਸਾਹਿਬ ਬੈਠੇ ਨੇ। ਜਿੰਨੇ ਵੀ ਤੁਸੀਂ ਬਾਈ ਉਹਨਾਂ ਦੀ ਵੀਡੀਓ ਦੇ ਵਿੱਚ ਦੇਖੇ ਹੋਣਗੇ ਮਰੀਜ਼, ਪੇਸ਼ੈਂਟ, ਅਤੇ ਸਾਰਿਆਂ ਨੂੰ, ਸਾਰੀਆਂ ਮਾਵਾਂ ਭੈਣਾਂ ਨੂੰ, ਬੱਚਿਆਂ ਨੂੰ ਅਸੀਂ ਮਿਲ ਕੇ ਆਏ ਹਾਂ। ਅਸੀਂ ਇਸ ਵੀਡੀਓ ਰਾਹੀਂ ਇਹ ਨਹੀਂ ਹੈ ਕਿ ਅਸੀਂ ਆਪਣਾ ਜਾਂ ਕੁਛ ਇੱਦਾਂ ਦਾ ਕਰ ਰਹੇ ਹਾਂ, ਵੀਡੀਓ ਪਪੂਲੈਰਿਟੀ ਕਰ ਰਹੇ ਹਾਂ। ਅਸੀਂ ਇਸ ਲਈ ਇਹ ਵੀਡੀਓ ਬਣਾ ਰਹੇ ਹਾਂ ਕਿ ਇਸ ਵੀਡੀਓ ਨੂੰ ਦੇਖ ਕੇ, ਜਿੱਦਾਂ ਅਸੀਂ ਬਾਈ ਨੂੰ ਦੇਖ ਕੇ ਇੰਸਪਾਇਰ ਹੋਏ ਹਾਂ, ਤੁਸੀਂ ਵੀ ਇਸ ਵੀਡੀਓ ਨੂੰ ਦੇਖ ਕੇ ਤੁਹਾਡਾ ਵੀ ਹੌਸਲਾ ਹੋਵੇ, ਤੁਸੀਂ ਵੀ ਸੇਵਾ ਕਰਨ ਦੇ ਲਈ ਜ਼ਰੂਰ ਜਾਓ, ਕਿਉਂਕਿ ਹਰ ਕੋਈ ਆਪਣੀ ਲਾਈਫ ਦੇ ਵਿੱਚ ਡੇਲੀ ਰੂਟੀਨ 'ਤੇ ਬਿਜ਼ੀ ਹੈ, ਤੰਗ ਹੈ, ਬਟ ਇੱਕ ਵਾਰ ਆਪਣੇ ਛੋਟੇ ਵੀਰ ਉਜਵਲ ਦੇ ਕਹਿਣ 'ਤੇ ਤੁਸੀਂ ਇੱਥੇ ਦਸ ਦਸ ਮਿੰਟ ਹੀ ਭਾਵੇਂ ਦਸ ਮਿੰਟ ਦੀ ਸੇਵਾ ਕਰਨ ਦੇ ਲਈ ਜ਼ਰੂਰ ਜਾਓ। ਦਿਲ ਨੂੰ, ਅੰਦਰ ਆਤਮਾ ਨੂੰ ਬਹੁਤ ਸਕੂਨ ਮਿਲਦਾ ਹੈ ਅਤੇ ਤੁਸੀਂ ਆਪਣੇ ਸਾਰੇ ਦੁੱਖਾਂ ਪਰੇਸ਼ਾਨੀਆਂ ਤੋਂ ਦੂਰ ਹੋਵੋਗੇ। ਇਸ ਗੱਲ ਦਾ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਹਮਣੇ ਦੇਖੋ, ਬਾਈ ਉਹਨਾਂ ਨੇ ਚਾਰ ਮੰਜ਼ਲੀ ਬਿਲਡਿੰਗ ਬਣਾਈ ਹੋਈ ਹੈ। ਨੀਚੇ ਬੇਸਮੈਂਟ ਹੈ ਜਿਹਦੇ ਵਿੱਚ ਸਾਰਾ ਸਮਾਨ ਸਟੋਰੇਜ ਕੀਤੀ ਹੋਈ ਹੈ। ਅਲੱਗ-ਅਲੱਗ ਵਾਰਡ 'ਤੇ ਅਲੱਗ-ਅਲੱਗ ਤਰ੍ਹਾਂ ਦੇ ਪੇਸ਼ੈਂਟ ਰਹਿ ਰਹੇ ਨੇ। ਉਹ ਵੀਡੀਓ ਅਸੀਂ ਨਹੀਂ ਸ਼ੇਅਰ ਕਰਦੇ ਕਿਉਂਕਿ ਕੁਝ ਪੇਸ਼ੈਂਟਸ ਇੱਦਾਂ ਦੇ ਨੇ ਕਿ ਜੋ ਬਿਲਕੁਲ ਆਪਣਾ ਆਪ ਖੋ ਲੈਂਦੇ ਨੇ, ਗੁੱਸਾ ਹੋ ਜਾਂਦੇ ਨੇ, ਕਿਉਂਕਿ ਮੈਂਟਲੀ ਅਪਸੈਟ ਹੋਣ ਕਰਕੇ।
ਉਸ ਤੋਂ ਬਾਅਦ ਅਸੀਂ ਸੇਵਾ ਤੋਂ ਵਿਹਲੇ ਹੋ ਕੇ ਜਿਹੜੇ ਬਜ਼ੁਰਗ ਖਾਣਾ ਖਾ ਰਹੇ ਸੀ, ਉੱਥੇ ਸਾਨੂੰ ਇੱਕ ਬ- ਬਾਪੂ ਜੀ ਲੁਧਿਆਣੇ ਦੇ ਮਿਲੇ ਆ, ਜਿਨ੍ਹਾਂ ਦੇ ਮਤਲਬ ਦੱਸ ਰਹੇ ਨੇ ਕਿ ਸਾਡੇ ਮਤਲਬ ਫੈਮਿਲੀ 'ਚ ਕੋਈ ਨਹੀਂ ਹੈਗੇ, ਕਿ ਮੈਨੂੰ ਇੱਥੇ ਰਹਿੰਦੇ ਨੂੰ ਹੀ ਦਸ ਸਾਲ ਹੋ ਗਏ ਆ। ਸੋ ਆ ਬਾਈ ਜੀ ਜਿਹੜੇ ਫੋਟੋ ਫੜ ਕੇ ਬੈਠੇ ਹੋਏ ਨੇ, ਸਾਡੇ ਤਰੁਣ ਸ਼ਰਮਾ ਜੀ ਨੇ ਇਹਨਾਂ ਨੂੰ ਪੁੱਛਿਆ ਕੌਣ ਆ, ਤੇ ਮੈਨੂੰ ਦੇਖ ਕੇ ਬਾਈ ਉਹਨਾਂ ਵੱਲ ਬੜਾ ਮਹਿਸੂਸ ਹੋਇਆ। ਬਾਈ ਜੀ ਦੇ ਮਾਤਾ ਜੀ ਐਕਸਪਾਇਰ ਹੋਏ ਹੋਏ ਨੇ ਤੇ ਉਹਨਾਂ ਦੀ ਫੋਟੋ ਨੂੰ ਦੇਖ ਕੇ ਬੜਾ ਹੀ ਮਨ ਦੁਖੀ ਹੁੰਦਾ ਹੈ ਤੇ ਉਹ ਨਾਲ ਲੈ ਲੈ ਕੇ ਘੁੰਮਦੇ ਨੇ। ਤੇ ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਉਹਨਾਂ ਤੋਂ ਪ੍ਰਵਾਨਗੀ ਲੈ ਕੇ ਹੱਥ ਜੋੜ ਕੇ ਆਗਿਆ ਲਈ ਤੇ ਅਸੀਂ ਉੱਥੋਂ ਰਵਾਨਾ ਹੋ ਕੇ ਉੱਥੋਂ ਰਵਾਨਾ ਹੋ ਕੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਹਮਣੇ ਦੇਖੋ ਬਾਈ ਉਹਨਾਂ ਨੇ ਚਾਰ ਮੰਜ਼ਲੀ ਬਿਲਡਿੰਗ ਬਣਾਈ ਹੋਈ ਹੈ, ਨੀਚੇ ਬੇਸਮੈਂਟ ਹੈ ਜਿਹਦੇ ਵਿੱਚ ਸਾਰਾ ਸਮਾਨ ਸਟੋਰੇਜ ਕੀਤੀ ਹੋਈ ਹੈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸੇਵਾ ਇੱਥੇ ਹੀ ਸਮਾਪਤ ਹੁੰਦੀ ਹੈ, ਕਿਉਂਕਿ ਅਸੀਂ ਵੀ ਸਵੇਰ ਦੇ ਛੇ ਸੱਤ ਵਜੇ ਜਦੋਂ ਤੁਸੀਂ ਵੀਡੀਓ ਦੇਖ ਰਹੇ ਅਸੀਂ ਆਏ ਹਾਂ ਤੇ ਸਾਡੇ ਵੱਡੇ ਵੀਰ ਗੁਰਪ੍ਰੀਤ ਵੀਰ ਇੱਥੇ ਨਹੀਂ ਹੈਗੇ, ਗਏ ਹੋਏ ਨੇ ਕਿਸੇ ਮਤਲਬ ਪੇਸ਼ੈਂਟ ਨੂੰ ਦੇਖਣ ਦੇ ਲਈ, ਤੇ ਉਹਨਾਂ ਵੱਲੋਂ ਸਾਨੂੰ ਦੀਵਾਲੀ ਦੀਆਂ ਤਿਉਹਾਰ ਦਾ ਗਿਫਟ ਦਿੱਤਾ ਗਿਆ ਸਾਡੇ ਸਾਰੇ ਭਰਾਵਾਂ ਨੂੰ।
ਅਲੱਗ-ਅਲੱਗ ਵਾਰਡ ਤੇ ਅਲੱਗ-ਅਲੱਗ ਤਰ੍ਹਾਂ ਦੇ ਪੇਸ਼ੈਂਟ ਰਹਿ ਰਹੇ ਨੇ। ਉਹ ਵੀਡੀਓ ਅਸੀਂ ਨਹੀਂ ਸ਼ੇਅਰ ਕਰਦੇ ਕਿਉਂਕਿ ਕੁਝ ਪੇਸ਼ੈਂਟਸ ਇੱਦਾਂ ਦੇ ਨੇ ਕਿ ਜੋ ਬਿਲਕੁਲ ਆਪਣਾ ਆਪ ਖੋ ਲੈਂਦੇ ਨੇ, ਗੁੱਸਾ ਹੋ ਜਾਂਦੇ ਨੇ ਕਿਉਂਕਿ ਮੈਂਟਲੀ ਅਪਸੈਟ ਹੋਣ ਕਰਕੇ।
ਤੇ ਅਗਲੀ ਸੇਵਾ ਦੇ ਵਿੱਚ ਅਸੀਂ ਤੁਹਾਨੂੰ ਅਗਲੇ ਐਤਵਾਰ ਮਿਲਦੇ ਹਾਂ।
ਉਸ ਤੋਂ ਬਾਅਦ ਅਸੀਂ ਸੇਵਾ ਤੋਂ ਵਿਹਲੇ ਹੋ ਕੇ ਜਿਹੜੇ ਬਜ਼ੁਰਗ ਖਾਣਾ ਖਾ ਰਹੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਵਾਹਿਗੁਰੂ।